ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵੀਡੀਓ ਲੈ ਕੇ ਆਇਆ, ਬਹੁਤ ਸੋਹਣੀਆਂ ਗੱਲਾਂ ਨੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਇਆ ਕਰੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਕੁਝ ਐਸੀਆਂ ਆਪਣੇ ਜੋ ਆਪਾਂ ਰੋਜ਼ਮਰਰਾ ਦੀ ਜ਼ਿੰਦਗੀ 'ਚ ਖਾਂਦੇ ਪੀਂਦੇ ਆ, ਹਨਾ, ਵੀ ਚਾਹੇ ਰੋਟੀ ਆ, ਚਾਹੇ ਦੁੱਧ ਆ, ਚਾਹੇ ਜੋ ਵੀ ਆ, ਵੈਜ ਨਾਨ ਵੈਜ, ਉਹਨਾਂ ਚੀਜ਼ਾਂ ਨੂੰ ਡਾਇਜੈਸਟ ਹੋਣ ਵਿੱਚ ਕੁਝ ਕੁ ਆਈਟਮਾਂ ਦੱਸੂੰਗਾ, ਛੋਟੀ ਜਿਹੀ ਵੀਡੀਓ ਆ, ਵੀ ਉਹ ਚੀਜ਼ਾਂ ਨੂੰ ਡਾਇਜੈਸਟ ਹੋਣ ਵਿੱਚ ਕਿੰਨਾ ਟਾਈਮ ਲੱਗਦਾ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਹਰੇਕ ਬੰਦੇ ਨੂੰ ਇਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਆ। ਸੋ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ ਫਰੂਟ ਦੀ, ਫਲ, ਹਨਾ। ਆਪਾਂ ਕੋਈ ਵੀ ਫਲ ਖਾਂਦੇ ਆ ਨਾ, ਉਹਨੂੰ ਡਾਇਜੈਸਟ ਹੋਣ ਨੂੰ 20 ਮਿੰਟ ਤੋਂ 1 ਘੰਟੇ ਦਾ ਸਮਾਂ ਲੱਗਦਾ, ਹਨਾ। ਜਿਹੜਾ ਫਰੂਟ ਆਪਾਂ ਖਾਂਦੇ ਆ, ਉਹਨੂੰ ਡਾਇਜੈਸਟ ਹੋਣ 'ਚ 20 ਮਿੰਟ ਤੋਂ 1 ਘੰਟੇ ਦਾ ਸਮਾਂ ਲੱਗਦਾ। ਤੇ ਜਿਹੜਾ ਫਰੂਟ ਜੂਸ ਹੁੰਦਾ ਆ, ਹਨਾ, ਜੇ ਆਪਾਂ ਕਿਸੇ ਫਰੂਟ ਦਾ ਜੂਸ ਕੱਢ ਕੇ ਪੀਂਦੇ ਆ ਤਾਂ ਉਹਨੂੰ ਡਾਇਜੈਸਟ ਹੋਣ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ 30 ਮਿੰਟ ਲੱਗਦੇ ਆ, ਉਹ ਡਾਇਜੈਸਟ ਹੋ ਜਾਂਦਾ ਕਿਉਂਕਿ ਲਿਕੁਇਡ ਬਣ ਜਾਂਦਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜਿਹੜਾ ਆਪਣਾ ਗ੍ਰੀਨ ਸੈਲਡ ਹੁੰਦਾ ਹੈ, ਹਨਾ, ਜਿੱਦਾਂ ਪਿਆਜ਼, ਖੀਰਾ ਵਗੈਰਾ, ਬਰੋਕਲੀ ਵਗੈਰਾ, ਇਹ ਜਿਹੜੀਆਂ ਚੀਜ਼ਾਂ ਹੁੰਦੀਆਂ, ਜਿਹੜਾ ਇਹ ਸੈਲਡ ਹੁੰਦਾ, ਇਹ ਡਾਇਜੈਸਟ ਹੋਣ ਨੂੰ 20 ਤੋਂ 40 ਮਿੰਟ ਦਾ ਸਮਾਂ ਲੈਂਦਾ ਹੈ। ਸੈਲਡ ਵੀ ਜਲਦੀ ਡਾਇਜੈਸਟ ਹੋ ਜਾਂਦਾ ਹੈ, ਹਨਾ। ਤੇ ਉਸ ਤੋਂ ਬਾਅਦ ਜੀ ਆਪਾਂ ਗੱਲ ਕਰਾਂਗੇ ਜੀ ਜਿਹੜਾ ਆਪਣਾ ਸੂਪ ਹੁੰਦਾ, ਵੈਜੀਟੇਬਲ ਸੂਪ। ਵੈਜੀਟੇਬਲ ਸੂਪ ਨੂੰ ਡਾਇਜੈਸਟ ਹੋਣ ਨੂੰ ਸਾਡੀ ਬੋਡੀ ਨੂੰ 45 ਕੁ ਮਿੰਟ ਲੱਗ ਜਾਂਦੇ ਆ, ਯਾਨੀ ਕਿ ਪੌਣੇ ਘੰਟੇ ਦਾ ਸਮਾਂ ਲੱਗ ਜਾਂਦਾ ਹੈ ਡਾਇਜੈਸਟ ਹੋਣ ਨੂੰ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਜੀ, ਆਪਾਂ ਜਿਹੜੀਆਂ ਪੱਕੀਆਂ ਸਬਜ਼ੀਆਂ ਹੁੰਦੀਆਂ ਨੇ, ਸਬਜ਼ੀਆਂ ਨੂੰ 2 ਤੋਂ 3 ਘੰਟੇ ਲੱਗ ਜਾਂਦੇ ਆ ਡਾਇਜੈਸਟ ਹੋਣ ਨੂੰ, ਜਿਹੜੀਆਂ ਪੱਕੀਆਂ ਹੋਈਆਂ ਹੁੰਦੀਆਂ ਨੇ। ਤੇ ਜਿਹੜੀਆਂ ਪੁੰਗਰੀਆਂ ਹੋਈਆਂ ਸਬਜ਼ੀਆਂ ਹੁੰਦੀਆਂ, ਜਿੱਦਾਂ ਆਪਾਂ ਘਰੇ ਪੁੰਗਰੇ ਹੋਏ ਛੋਲੇ ਜਾਂ ਹਨਾ ਫਲੀਆਂ ਜਾਂ ਕੁਝ ਵੀ ਆਪਾਂ ਚੀਜ਼ ਖਾਂਦੇ ਆ, ਵੀ ਇੱਕ ਦੋ ਦਿਨ ਭਿਉਂ ਕੇ ਰੱਖਦੇ ਆ, ਉਹ ਪੁੰਗਰ ਜਾਂਦੇ ਆ, ਤੇ ਉਹਨੂੰ 2 ਤੋਂ 4 ਘੰਟੇ ਦਾ ਸਮਾਂ ਲੱਗਦਾ ਪੁੰਗਰੀਆਂ ਹੋਈਆਂ ਚੀਜ਼ਾਂ ਨੂੰ ਡਾਇਜੈਸਟ ਹੋਣ ਦੇ ਵਿੱਚ। ਤੇ ਜਿਹੜੀ ਦਾਲ ਆ, ਦਾਲ ਆਪਾਂ ਖਾਂਦੇ ਹਾਂ ਕਿਸੇ ਵੀ ਤਰ੍ਹਾਂ ਦੀ, ਚਾਹੇ ਉਹ ਮਾਹਾਂ ਦੀ, ਚਾਹੇ ਮੂੰਗੀ ਦੀ, ਚਾਹੇ ਛੋਲਿਆਂ ਦੀ, ਉਹਨੂੰ ਵੀ 2 ਤੋਂ 3 ਘੰਟੇ ਦਾ ਸਮਾਂ ਲੱਗਦਾ ਜੀ ਸਾਡੀ ਬੋਡੀ ਨੂੰ ਡਾਇਜੈਸਟ ਕਰਨ ਨੂੰ। ਤੇ ਉਸ ਤੋਂ ਬਾਅਦ ਜਿਹੜੀ ਇੱਕ ਹੁੰਦਾ ਆਪਣਾ ਅਨਾਜ ਹੋ ਗਿਆ, ਜਿਹ 'ਚ ਆਪਾਂ ਕਹਿੰਦੇ ਹਾਂ ਰੋਟੀ, ਚਾਹੇ ਉਹ ਕਣਕ ਦੀ ਹੈ, ਚਾਹੇ ਉਹ ਮੱਕੀ ਦੀ ਹੈ, ਹਨਾ। ਅਨਾਜ ਨੂੰ ਡਾਇਜੈਸਟ ਹੋਣ ਨੂੰ 2 ਤੋਂ 3 ਘੰਟੇ ਦਾ ਸਮਾਂ ਲੱਗਦਾ ਆ। ਤੇ ਉਸ ਤੋਂ ਬਾਅਦ ਜਿਹੜੀ ਮਿਕਸ ਵੈਜੀਟੇਬਲ ਹੁੰਦੀ ਆ, ਉਹਨੂੰ 2 ਤੋਂ 6 ਘੰਟੇ ਦਾ ਸਮਾਂ ਲੱਗਦਾ। ਜਿਹੜੀ ਆਪਾਂ ਮਿਕਸ ਵੈਜੀਟੇਬਲ ਖਾਂਦੇ ਆ, ਮਿਕਸ ਵੈਜੀਟੇਬਲ ਜਿਹਦੇ ਵਿੱਚ ਸਾਰੀਆਂ ਸਬਜ਼ੀਆਂ ਆ ਜਾਂਦੀਆਂ, ਉਹਨੂੰ 2 ਤੋਂ 6 ਘੰਟੇ ਦਾ ਸਮਾਂ ਲੱਗਦਾ ਆ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਦੁੱਧ ਦੀ, ਦੁੱਧ ਜਿਹੜਾ ਆਪਾਂ ਲਿਕੁਇਡ, ਚਾਹੇ ਉਹ ਗਰਮ ਆ ਚਾਹੇ ਉਹ ਠੰਡਾ ਆ, ਉਹਨੂੰ ਡਾਇਜੈਸਟ ਕਰਨ ਲਈ 1 ਤੋਂ 2 ਘੰਟੇ ਦਾ ਸਮਾਂ ਲੱਗਦਾ। ਤੇ ਉਸ ਤੋਂ ਬਾਅਦ ਜਿਹੜਾ ਪਨੀਰ ਆ, ਪਨੀਰ ਨੂੰ ਲੱਗਦਾ ਜੀ ਡਾਇਜੈਸਟ ਹੋਣ ਨੂੰ 6 ਤੋਂ 8 ਘੰਟੇ ਦਾ ਸਮਾਂ। ਪਨੀਰ ਬਹੁਤ ਲੇਟ ਡਾਇਜੈਸਟ ਕਰਦੀ ਹੈ ਸਾਡੀ ਜਿਹੜੀ ਬੋਡੀ ਆ। ਤੇ ਜਿਹੜੀ ਚਾਹ ਆ, ਚਾਹ ਉਸ ਤੋਂ ਵੀ ਉੱਪਰ ਆ, ਉਹਨੂੰ 8 ਤੋਂ 10 ਘੰਟੇ ਲੱਗ ਜਾਂਦੇ ਆ ਸਾਡੀ ਬੋਡੀ ਨੂੰ ਉਹਨੂੰ ਡਾਇਜੈਸਟ ਕਰਨ ਲਈ। ਤੇ ਉਸ ਤੋਂ ਬਾਅਦ ਜੀ ਆਪਾਂ ਗੱਲ ਕਰਾਂਗੇ ਜੀ ਨਾਨ ਵੈਜ ਦੀ। ਨਾਨ ਵੈਜ ਸਭ ਤੋਂ ਜ਼ਿਆਦਾ ਟਾਈਮ ਲੈਂਦਾ, 6 ਘੰਟੇ ਤੋਂ 72 ਘੰਟੇ ਦੇ ਵਿੱਚ ਵਿੱਚ ਉਹ ਨਾਨ ਵੈਜ ਸਾਡਾ ਪੇਟ ਡਾਇਜੈਸਟ ਕਰਦਾ। ਸੋ ਜਿਹੜੀ ਵੀ ਚੀਜ਼ ਖਾਣੀ ਆ, ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖੋ ਵੀ ਤੁਹਾਡੀ ਬੋਡੀ ਕਿੰਨਾ ਕੁ ਉਸ ਚੀਜ਼ ਨੂੰ ਡਾਇਜੈਸਟ ਪ੍ਰੋਪਰ ਕਰਦੀ ਹੈ। ਕਈ ਵਾਰ ਪ੍ਰੋਬਲਮ ਆ ਜਾਂਦੀ ਹੈ ਬੋਡੀ ਨੂੰ। ਸੋ ਇਹ ਜਿਹੜੀਆਂ ਚੀਜ਼ਾਂ ਇਹ ਨੌਲੇਜ ਵਾਲੀਆਂ ਨੇ, ਇਹਨਾਂ ਨੂੰ ਯਾਦ ਰੱਖੋ, ਇਹਨਾਂ ਨੂੰ ਹਰੇਕ ਬੰਦੇ ਨੂੰ ਇਸ ਦੀ ਨੌਲੇਜ ਹੋਣੀ ਚਾਹੀਦੀ ਹੈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇ ਚੰਗੀ ਲੱਗੇ ਤਾਂ। ਸੋ ਦੋਸਤੋ, ਇੱਥੇ ਵੀਡੀਓ the and ਕਰਾਂਗੇ। Thank you very much. Sat Sri Akal.